ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਣੇ ਇਤਿਹਾਸ ਨਾਲ ਬੀਤਿਆ ਉੱਨੀ ਸੌ ਚੁਰਾਸੀ ਵਿੱਚ ਜੂਨ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਇੱਕ ਜੂਨ ਤੋਂ ਲੈ ਕੇ ਤਿੰਨ ਜੂਨ ਤੱਕ ਇਤਿਹਾਸ ਬਾਰੇ ਜਾਣਕਾਰੀ, ਵਿਚਾਰ ਸਾਂਝੀ ਕਰਾਂਗੇ ਜੀ। ਸੋ ਆਜੋ ਕਰਦੇ ਹਾਂ ਅੱਜ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ, ਯਾਨੀ ਕਿ ਹਮਲੇ ਦੇ ਪਹਿਲੇ ਦਿਨ ਸ੍ਰੀ ਦਰਬਾਰ ਸਾਹਿਬ ਦੇ ਪੂਰੇ ਅੰਮ੍ਰਿਤਸਰ ਸ਼ਹਿਰ ਵਿੱਚ ਕੀ ਕੁਝ ਵਾਪਰਿਆ, ਇਹ ਅੱਜ ਆਪਾਂ ਇਸ ਗੱਲ ਵਿੱਚ ਇਸ ਵੀਡੀਓ ਵਿੱਚ ਗੱਲ ਕਰਾਂਗੇ। ਤੇ ਇਹ ਗ ਇਹ ਗੱਲ ਵੀ ਕਰਾਂਗੇ ਕਿ ਉਹ ਸਰਕਾਰੀ ਸਾਜ਼ਿਸ਼ਾਂ ਜਦੋਂ ਸਿੱਧਾ ਇੰਗਲੈਂਡ ਤੋਂ ਸਪੈਸ਼ਲ ਜਹਾਜ਼ ਉਧਾਰੇ ਮੰਗ ਕੇ ਸੰਤ ਭਿੰਡਰਾਂ ਵਾਲਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਗਵਾ ਕਰਨ ਦਾ ਪਲਾਨ ਬਣਾਇਆ ਗਿਆ। ਹਮਲੇ ਤੋਂ ਪਹਿਲਾਂ ਸੰਤਾਂ ਦੇ ਨਾਲ ਖੜ੍ਹੇ ਹੋਣ ਦਾ ਦਾਅਵਾ ਕਰਨ ਵਾਲੇ ਅਕਾਲੀ ਦਲ ਦੇ ਲੀਡਰਾਂ ਦਾ ਇਸ ਸਮੇਂ ਕੀ ਸਟੈਂਡ ਸੀ, ਕਿ ਹੁਣ ਵੀ ਸੰਤਾਂ ਦੇ ਨਾਲ ਹੀ ਖੜ੍ਹੇ ਸਨ ਜਾਂ ਬਦਲਦੇ ਮਾਹੌਲ ਵਿੱਚ ਪਾਸਾ ਪਲਟ ਗਏ ਸਨ? ਇੱਕ ਜੂਨ ਨੂੰ ਜਦੋਂ ਬਾਹਰੋਂ ਚਾਰੇ ਪਾਸਿਓਂ ਲਗਾਤਾਰ ਘੰਟਿਆਂ ਬੱਧੀ ਗੋਲੀਬਾਰੀ ਹੁੰਦੀ ਰਹੀ, ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰ ਸੁਨਹਿਰੀ ਇਮਾਰਤ ਵਿੱਚ ਗੋਲੀਆਂ ਵੱਜਦੀਆਂ ਰਹੀਆਂ, ਜੁਝਾਰੂ ਸਿੰਘ ਤੇ ਅਨੇਕਾਂ ਸ਼ਰਧਾਲੂ ਸ਼ਹੀਦ ਹੁੰਦੇ ਰਹੇ, ਪਰ ਫਿਰ ਵੀ ਜਨਰਲ ਸੁਬੇਗ ਸਿੰਘ ਜੀ ਨੇ ਸਿੰਘਾਂ ਨੂੰ ਇਸ ਸਖਤ ਹਦਾਇਤ ਦਿੱਤੀ ਦਿੱਤੀ ਹੋਈ ਸੀ ਕਿ ਕਿਸੇ ਨੇ ਵੀ ਜਵਾਬ ਵਿੱਚ ਇੱਕ ਵੀ ਗੋਲੀ ਨਹੀਂ ਚਲਾਉਣੀ। ਆਖਰ ਜਨਰਲ ਸੁਬੇਗ ਸਿੰਘ ਜੀ ਦੀ ਇਸ ਜੰਗੀ ਨੀਤੀ ਦੇ ਪਿੱਛੇ ਕੀ ਕਾਰਨ ਸਨ, ਇਹ ਸਭ ਕੁਝ ਆਪਾਂ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ। ਇਕੱਤੀ ਮਈ ਉੱਨੀ ਸੌ ਚੁਰਾਸੀ, ਮੇਰਠ ਦੀ ਛਾਉਣੀ ਵਿੱਚ ਪੋਸਟਡ ਇੱਕ ਉੱਚ ਅਹੁਦੇ ਦਾ ਫੌਜੀ ਅਫਸਰ ਤੇ ਉਹਦੇ ਘਰਵਾਲੀ ਸਮਾਨ ਪੈਕ ਕਰਨ ਵਿੱਚ ਜੁਟੇ ਹੋਏ ਸਨ, ਕਿਉਂਕਿ ਕੱਲ੍ਹ ਨੂੰ ਉਹਨਾਂ ਨੇ ਇੱਕ ਮਹੀਨੇ ਦੀ ਲੰਬੀ ਛੁੱਟੀ ਲੈ ਕੇ ਕਿਸੇ ਬਾਹਰਲੇ ਮੁਲਕ ਘੁੰਮਣ ਜਾਣਾ ਸੀ। ਛੁੱਟੀ ਦੀ ਅਪਰੂਵਲ, ਟਿਕਟਾਂ ਦੀ ਬੁਕਿੰਗ, ਸਾਰੀ ਤਿਆਰੀ ਮੁਕੰਮਲ ਹੋ ਚੁੱਕੀ ਸੀ। ਉਸ ਸਮੇਂ ਟੈਲੀਫੋਨ ਖੜਕਿਆ ਤੇ ਕਾਲ 'ਤੇ ਫੌਜੀ ਅਫਸਰ ਨੂੰ ਹਾਈ ਕਮਾਂਡ ਦਾ ਆਰਡਰ ਮਿਲਿਆ ਕਿ ਸਭ ਕੁਝ ਛੱਡ ਛਡਾ ਕੇ ਕੱਲ੍ਹ ਸਵੇਰੇ ਨੌਂ ਵਜੇ ਤੱਕ ਚੰਡੀ ਮੰਦਰ ਹੈੱਡਕੁਆਟਰ ਪਹੁੰਚੋ, ਕਿਸੇ ਅਤਿ ਜ਼ਰੂਰੀ ਵਿਸ਼ੇ 'ਤੇ ਮੀਟਿੰਗ ਕਰਨੀ ਹੈ। ਰਾਤੋਂ ਰਾਤ ਸਫ਼ਰ ਕਰਕੇ ਉਹ ਫੌਜੀ ਅਫਸਰ ਜਦੋਂ ਅਗਲੇ ਦਿਨ ਸਮੇਂ ਸਿਰ ਚੰਡੀ ਮੰਦਰ ਪਹੁੰਚਿਆ ਤਾਂ ਉੱਥੇ ਫੌਜ ਦੇ ਚੋਟੀ ਦੇ ਅਫਸਰਾਂ ਦੀ ਇੱਕ ਮੀਟਿੰਗ ਚੱਲ ਰਹੀ ਸੀ ਤੇ ਮੀਟਿੰਗ ਦੀ ਅਗਵਾਈ ਖੁਦ ਪੱਛਮੀ ਕਮਾਨ ਦਾ ਮੁਖੀ ਲੈਫਟੀਨੈਂਟ ਜਨਰਲ ਕੇਐਸ ਅੰਦਰ ਕਰ ਰਿਹਾ ਸੀ। ਇਸ ਮੀਟਿੰਗ ਵਿੱਚ ਉਸ ਫੌਜੀ ਅਫਸਰ ਨੂੰ ਦੱਸਿਆ ਗਿਆ ਕਿ ਹਾਈ ਕਮਾਂਡ ਦਾ ਆਰਡਰ ਹੈ ਕਿ ਦਰਬਾਰ ਸਾਹਿਬ 'ਤੇ ਤੁਰੰਤ ਤੁਰਤ ਪੈਰ ਨਾਲ ਫੌਜੀ ਕਾਰਵਾਈ ਸ਼ੁਰੂ ਕਰਕੇ ਪੂਰੇ ਦਰਬਾਰ ਸਾਹਿਬ ਕੰਪਲੈਕਸ ਨੂੰ ਸੰਤ ਭਿੰਡਰਾਂ ਵਾਲੇ ਤੇ ਉਹਨਾਂ ਦੇ ਹਥਿਆਰਬੰਦ ਸਮਰਥਕਾਂ ਤੋਂ ਆਜ਼ਾਦ ਕਰਾਇਆ ਜਾਵੇ ਤੇ ਜਨਰਲ ਕੁਲਦੀਪ ਬਰਾੜ, ਇਸ ਹਮਲੇ ਦੇ ਗਰਾਊਂਡ ਲੈਵਲ ਦੇ ਸਾਰੇ ਐਕਸ਼ਨ ਦੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਜਾਂਦੀ ਹੈ। ਇਹ ਹੈ ਜਨਰਲ ਕੁਲਦੀਪ ਬਰਾੜ, ਇੱਕ ਕਲੀਨ ਸ਼ੇਵ ਸਿੱਖ ਫੌਜੀ ਅਫਸਰ, ਜਿਹਨੇ ਦਰਬਾਰ ਸਾਹਿਬ 'ਤੇ ਕੀਤੇ ਇਸ ਸਾਰੇ ਹਮਲੇ ਦੀ ਅਗਵਾਈ ਕੀਤੀ ਅਗਵਾਈ ਕੀਤੀ ਤੇ ਇਸ ਕਾਰਵਾਈ ਲਈ ਇੱਕ ਪੂਰੀ ਇਨਫੈਂਟਰੀ ਡਿਵੀਜ਼ਨ ਕੁਲਦੀਪ ਬਰਾੜ ਨੂੰ ਸੌਂਪ ਦਿੱਤੀ ਗਈ।
ਮੋਟਾ-ਮੋਟਾ ਅਠਾਰਾਂ ਤੋਂ ਵੀਹ ਹਜ਼ਾਰ ਜਵਾਨ ਹੁੰਦੇ ਨੇ ਇੱਕ ਡਿਵੀਜ਼ਨ ਵਿੱਚ। ਤੇ ਕੁਲਦੀਪ ਬਰਾੜ ਨੇ ਉਸ ਸਮੇਂ ਹੀ ਇਹਨਾਂ ਸਭ ਨੂੰ ਮੈਸੇਜ ਪਾਸ ਕਰਵਾ ਦਿੱਤਾ ਕਿ ਸਾਰੇ ਭਾਰਤ ਵਿੱਚ ਤੁਸੀਂ ਜਿੱਥੇ ਵੀ ਤਾਇਨਾਤ ਹੋ, ਮੈਸੇਜ ਮਿਲਦੇ ਸਾਰ ਹੀ ਰਵਾਨਾ ਹੋ ਜਾਓ ਤੇ ਤਿੰਨ ਤਰੀਕ ਦੀ ਸਵੇਰ ਤੋਂ ਪਹਿਲਾਂ ਪਹਿਲਾਂ ਕਿਸੇ ਵੀ ਤਰੀਕੇ ਨਾਲ ਅੰਮ੍ਰਿਤਸਰ ਪਹੁੰਚੋ। ਇਸ ਤੋਂ ਇਲਾਵਾ ਸਪੈਸ਼ਲ ਫਰੰਟੀਅਰ ਫੋਰਸ ਤੇ ਦਸ ਗਾਰਡ ਤੇ ਚੀਤੇ ਵਰਗੇ ਫੁਰਤੀਲੇ ਕਮਾਂਡੋ, ਜੋ ਕਿ ਉਚੇਚੇ ਤੌਰ 'ਤੇ ਇਸ ਤਰ੍ਹਾਂ ਦੀ ਲੁਕਵੀਂ ਜੰਗ ਲਈ ਟ੍ਰੇਨਡ ਕੀਤੇ ਹੁੰਦੇ ਹਨ, ਬੰਬੇ ਤੋਂ ਨੇਵੀ ਤੇ ਚੋਣਵੇਂ ਗੋਤਾਖੋਰਾਂ ਦੀ ਟੀਮ, ਅਸਾਮ ਤੇ ਜੋੜ ਤੋਂ ਸਪੈਸ਼ਲ ਟ੍ਰੇਨਡ ਕੀਤੇ ਹੋਏ ਜਾਸੂਸੀ ਕੁੱਤੇ, ਇਹ ਸਭ ਵੀ ਤੁਰਤ ਪੈਰ ਨਾਲ ਹਵਾਈ ਰਸਤੇ ਤੋਂ ਅੰਮ੍ਰਿਤਸਰ ਬੁਲਾਏ ਗਏ। ਇਸ ਤੋਂ ਇਲਾਵਾ ਸਿਵਲ ਇੰਜੀਨੀਅਰਿੰਗ ਤੇ ਮਿਸਤਰੀਆਂ ਦੀ ਵੀ ਇੱਕ ਟੀਮ ਮੌਕੇ 'ਤੇ ਸੱਦੀ ਗਈ, ਕਿਉਂਕਿ ਕੁਲਦੀਪ ਬਰਾੜ ਦਾ ਪਲਾਨ ਸੀ ਕਿ ਤਿੰਨ ਜੂਨ ਦੀ ਰਾਤ ਨੂੰ ਕਾਰਵਾਈ ਚਾਲੂ ਕਰਾਂਗੇ ਤੇ ਤਿੰਨ ਚਾਰ ਘੰਟਿਆਂ ਦੇ ਵਿੱਚ ਹੀ ਸਭ ਕੁਝ ਨਿਬੇੜ ਕੇ ਥੋੜ੍ਹਾ ਬਹੁਤਾ ਜਿਹੜਾ ਬਿਲਡਿੰਗ ਦਾ ਨੁਕਸਾਨ ਹੋਇਆ ਹੋਊਗਾ, ਉਹਦੀ ਤੁਰੰਤ ਤੁਰਤ ਪੈਰ ਨਾਲ ਹੀ ਮੁਰੰਮਤ ਕਰਕੇ ਤੜਕੇ ਚਾਰ ਕੁ ਵਜੇ ਤੱਕ ਦਰਬਾਰ ਸਾਹਿਬ ਸੰਗਤ ਲਈ ਖੋਲ੍ਹ ਦਿਆਂਗੇ। ਰੇਡੀਓ ਤੋਂ ਵੀ ਸ੍ਰੀ ਦਰਬਾਰ ਸਾਹਿਬ ਦੇ ਕੀਰਤਨ ਪ੍ਰਸਾਰਿਤ ਕਰਵਾ ਦੇਵਾਂਗੇ, ਤਾਂ ਜੋ ਐਵੇਂ ਲੱਗੇ ਕਿ ਇੱਥੇ ਕੁਝ ਹੋਇਆ ਹੀ ਨਹੀਂ। ਪਰ ਜਿਹੜੇ ਇਨਫੈਂਟਰੀ ਡਿਵੀਜ਼ਨ ਕੁਲਦੀਪ ਬਰਾੜ ਨੂੰ ਦਿੱਤੀ ਗਈ ਸੀ, ਉਹਦੀ ਕੋਈ ਬ੍ਰਿਗੇਡ ਮੇਰਠ ਵਿੱਚ ਬੈਠੀ ਸੀ ਤੇ ਕੋਈ ਦਿੱਲੀ। ਉਹਨਾਂ ਨੇ ਤਾਂ ਤਿੰਨ ਤਰੀਕ ਦੀ ਸਵੇਰ ਤੱਕ ਪਹੁੰਚਣਾ ਸੀ। ਤੇ ਸੋ ਕੁਲਦੀਪ ਬਰਾੜ ਨੂੰ ਕਹਿ ਦਿੱਤਾ ਗਿਆ ਸੀ ਕਿ ਹੁਣੇ ਇਸੇ ਸਮੇਂ ਤੋਂ ਪੂਰੇ ਪੰਜਾਬ ਵਿੱਚ ਸੀ ਆਰ ਪੀ ਐਫ ਤੇ B S P B S F ਦੀਆਂ ਜਿੰਨੀਆਂ ਵੀ ਕੰਪਨੀਆਂ ਤਾਇਨਾਤ ਹਨ ਤੇ ਪੰਜਾਬ ਸੂਬੇ ਦੀ ਸਾਰੀ ਦੀ ਸਾਰੀ ਪੁਲਿਸ, ਇਹਨਾਂ ਸਭ ਦੀ ਕਮਾਂਡ ਤੁਹਾਨੂੰ ਦਿੱਤੀ ਜਾਂਦੀ ਹੈ। ਇਹਨਾਂ ਨੂੰ ਜਿਵੇਂ ਚਾਹੋ, ਜਿੱਥੇ ਚਾਹੋ ਤੁਸੀਂ ਵਰਤ ਸਕਦੇ ਹੋ। ਦਰਅਸਲ ਫੌਜ ਦੀ ਆਮਦ ਤਾਂ ਅੰਮ੍ਰਿਤਸਰ ਵਿੱਚੋਂ ਹੁਣ ਹੋ ਰਹੀ ਸੀ, ਪਰ ਬੀ ਐਸ ਐਫ ਤੇ ਸੀ ਆਰ ਪੀ ਐਫ ਦੀਆਂ ਪਲਟਨਾਂ ਤਾਂ ਕਈ ਮਹੀਨਿਆਂ ਤੋਂ ਅੰਮ੍ਰਿਤਸਰ ਦੇ ਚੱਪੇ-ਚੱਪੇ 'ਤੇ ਤਾਇਨਾਤ ਸਨ ਤੇ ਇਹਨਾਂ ਸਿਪਾਹੀਆਂ ਨੇ ਹੌਲੀ-ਹੌਲੀ ਕਰਕੇ ਹੁਣ ਤੱਕ ਦਰਬਾਰ ਸਾਹਿਬ ਦੇ ਚਾਰੇ ਪਾਸੇ ਦੀਆਂ ਉੱਚੀਆਂ ਇਮਾਰਤਾਂ 'ਤੇ ਪੱਕੇ ਮੋਰਚੇ ਤਾਇਨਾਤ ਕਰਕੇ ਉਹਨਾਂ ਵਿੱਚ ਹਥਿਆਰਬੰਦ ਨਿਸ਼ਾਨੇਬਾਜ਼ ਬਿਠਾ ਦਿੱਤੇ ਸਨ, ਜੋ ਚੌਵੀ ਘੰਟੇ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਦੀ ਹਰ ਹਰਕਤ 'ਤੇ ਨਜ਼ਰ ਰੱਖੇ ਹੋਏ ਸਨ। ਅਸਲ ਵਿੱਚ ਉਸ ਸਮੇਂ ਦਰਬਾਰ ਸਾਹਿਬ ਦਾ ਘੇਰਾ ਅੱਜ ਜਿੰਨਾ ਖੁੱਲ੍ਹਾ ਨਹੀਂ ਸੀ। ਆਲੇ-ਦੁਆਲੇ ਸੰਘਣੀ ਵਸੋਂ ਸੀ ਤੇ ਚਾਰ ਚੁਫੇਰੇ ਚਾਰ-ਚਾਰ ਮੰਜ਼ਲੀਆਂ ਕਈ ਇਮਾਰਤਾਂ ਸਨ, ਜਿੱਥੇ ਸੀ ਆਰ ਪੀ ਐਫ ਤੇ ਬੀ ਐਸ ਐਫ ਨੇ ਇਹ ਮੋਰਚੇ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਬਣਾ ਰੱਖੇ ਸਨ। ਤੇ ਕਮਾਨ ਸੰਭਾਲਦੇ ਹੀ ਕੁਲਦੀਪ ਬਰਾੜ ਨੇੜਲੇ ਜੋ ਪਹਿਲਾ ਆਰਡਰ ਦਿੱਤਾ, ਉਹਦੇ ਨਾਲ ਪੂਰੇ ਅੰਮ੍ਰਿਤਸਰ ਸ਼ਹਿਰ ਦਾ ਅਸਮਾਨ ਕੰਬ ਉੱਠਿਆ। ਇੱਕ ਜੂਨ ਨੂੰ ਦੁਪਹਿਰ ਦੇ ਤਕਰੀਬਨ ਬਾਰਾਂ ਕੁ।
ਬਾਰਾਂ ਕੁ ਵਜੇ ਅਚਾਨਕ ਚਾਰੇ ਪਾਸੇ ਇਨ੍ਹਾਂ ਮੋਰਚਿਆਂ ਤੋਂ ਦਰਬਾਰ ਸਾਹਿਬ ਵੱਲ ਅੰਨ੍ਹੇਵਾਹ ਤਾਬੜਤੋੜ ਗੋਲਾਬਾਰੀ ਸ਼ੁਰੂ ਹੋ ਗਈ ਤੇ ਇਸ ਗੋਲਾਬਾਰੀ ਨਾਲ ਉੱਥੇ ਵਿਚਰ ਰਹੀਆਂ ਸੰਗਤਾਂ ਵਿੱਚ ਭਾਜੜ ਜਿਹੀ ਮੱਚ ਗਈ। ਹਰ ਕੋਈ ਆਪਣੀ ਜਾਨ ਬਚਾਉਣ ਲਈ ਓਟ ਆਸਰਾ ਲੱਭਣ ਲੱਗ ਪਿਆ। ਜਨਰਲ ਬਰਾੜ ਦੇ ਇਸ ਆਰਡਰ ਤੇ ਸ਼ੁਰੂ ਹੋਈ ਅੰਨ੍ਹੇਵਾਹ ਗੋਲੀ ਦਾ ਮੇਨ ਮਕਸਦ ਇਹ ਸੀ ਕਿ ਸਿੰਘਾਂ ਨੂੰ ਆਪਣਾ ਵਿਕਰਾਲ ਰੂਪ ਵਿਖਾ ਕੇ ਉਹਨਾਂ ਦੇ ਮਨਾਂ ਅੰਦਰ ਦਹਿਸ਼ਤ ਪੈਦਾ ਕੀਤੀ ਜਾ ਸਕੇ ਕਿ ਸਰਕਾਰ ਨਾਲ ਪੰਗਾ ਲੈਣਾ ਕਿਸ ਕਦਰ ਘਾਤਕ ਹੋ ਸਕਦਾ ਹੈ। ਇਸ ਜ਼ੋਰਦਾਰ ਗੋਲੀਬਾਰੀ ਨਾਲ ਦਰਬਾਰ ਸਾਹਿਬ ਦੀ ਪਵਿੱਤਰ ਸੁਨਹਿਰੀ ਇਮਾਰਤ ਵਿੱਚ ਵੀ ਕਈ ਗੋਲੀਆਂ ਵੱਜੀਆਂ। ਕਈ ਸ਼ਰਧਾਲੂ ਵੀ ਗੋਲੀਆਂ ਨਾਲ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਸਿੰਘਾਂ ਦੇ ਮੋਰਚੇ ਤੇ ਹਥਿਆਰ ਸਭ ਕੁਝ ਤਿਆਰ ਬਰ ਤਿਆਰ ਸੀ, ਪਰ ਬੰਗਲਾਦੇਸ਼ ਦੀ ਆਜ਼ਾਦੀ ਵਾਲੀ ਭਾਰਤ ਪਾਕ ਜੰਗ ਦੇ ਹੀਰੋ ਜਨਰਲ ਸੁਬੇਗ ਸਿੰਘ ਜੀ, ਜੋ ਇਸ ਸਮੇਂ ਅੰਦਰ ਸੰਤਾਂ ਵੱਲੋਂ ਸਾਰੀ ਜੰਗੀ ਤਿਆਰੀ ਦੀ ਅਗਵਾਈ ਕਰ ਰਹੇ ਸਨ, ਉਹਨਾਂ ਨੇ ਜੁਝਾਰੂ ਸਿੰਘਾਂ ਨੂੰ ਇਹ ਸਾਫ਼-ਸਾਫ਼ ਤੇ ਸਖਤ ਹਦਾਇਤ ਦਿੱਤੀ ਹੋਈ ਸੀ ਕਿ ਬਾਹਰੋਂ ਜਿੰਨੀ ਮਰਜ਼ੀ ਗੋਲਾਬਾਰੀ ਹੁੰਦੀ ਰਹੇ, ਜੋ ਮਰਜ਼ੀ ਨੁਕਸਾਨ ਹੋ ਜਾਵੇ, ਪਰ ਤੁਸੀਂ ਇਸ ਗੋਲਾਬਾਰੀ ਦੇ ਜਵਾਬ ਵਿੱਚ ਇੱਕ ਵੀ ਗੋਲੀ ਨਹੀਂ ਚਲਾਉਣੀ। ਕਿਉਂਕਿ ਯੁੱਧ ਨੀਤੀ ਦੇ ਹੰਢੇ ਹੋਏ ਜਨਰਲ ਸੁਬੇਗ ਸਿੰਘ ਜੀ ਸਮਝ ਚੁੱਕੇ ਸਨ ਕਿ ਦਹਿਸ਼ਤ ਪੈਦਾ ਕਰਨ ਨਾਲੋਂ ਵੱਧ ਹੈ ਇਹ ਗੋਲਾਬਾਰੀ ਦੁਸ਼ਮਣ ਦੀ ਇੱਕ ਸੋਚੀ ਸਮਝੀ ਚਾਲ ਸੀ। ਇਹ ਗੋਲਾਬਾਰੀ ਇਸ ਲਈ ਕੀਤੀ ਜਾ ਰਹੀ ਸੀ ਤਾਂ ਕਿ ਜਦੋਂ ਸਿੰਘ ਇਹਦੀ ਜਵਾਬੀ ਫਾਇਰਿੰਗ ਕਰਨ ਤਾਂ ਉਹਦੇ ਆਧਾਰ ਤੇ ਅੰਦਰ ਸਿੰਘਾਂ ਦੇ ਮੋਰਚਿਆਂ ਦੀ ਲੋਕੇਸ਼ਨ ਕੀ ਹੈ, ਉਹਨਾਂ ਕੋਲ ਹਥਿਆਰ ਕਿਹੜੇ-ਕਿਹੜੇ ਹਨ ਤੇ ਹਥਿਆਰ ਚਲਾਉਣ ਵਾਲੇ ਬੰਦੇ ਕਿੰਨੇ ਕੁ ਟ੍ਰੇਨਡ ਹਨ, ਇਹ ਸਭ ਬਹੁਮੁੱਲੀ ਜਾਣਕਾਰੀ ਜੀ ਲਈ ਇਹ ਗੋਲਾਬਾਰੀ ਕੀਤੀ ਜਾ ਰਹੀ ਸੀ। ਇਸੇ ਲਈ ਜਨਰਲ ਸੁਬੇਗ ਸਿੰਘ ਜੀ ਨੇ ਇਹ ਸਖਤ ਹਦਾਇਤ ਦਿੱਤੀ ਹੋਈ ਸੀ ਕਿ ਜਿੰਨਾ ਚਿਰ ਮਰਜ਼ੀ ਆਰਮੀ ਦੇ ਜਵਾਨ ਦਰਬਾਰ ਸਾਹਿਬ ਦੇ ਘੇਰੇ ਵਿੱਚ ਪੈਰ ਨਹੀਂ ਪਾਉਂਦੇ, ਉਨਾ ਚਿਰ ਕਿਸੇ ਨੇ ਗੋਲੀ ਨਹੀਂ ਚਲਾਉਣੀ। ਜੇ ਕਿਤੇ ਮਜਬੂਰੀ ਵੱਸ ਜਵਾਬ ਦੇਣਾ ਵੀ ਪੈ ਜਾਵੇ ਕਿ ਲੰਗਰ ਘਰ ਦੇ ਮੋਰਚੇ ਤੇ ਤੈਨਾਤ ਸਿੰਘਾਂ ਨੂੰ ਕਰਨਾ ਪਿਆ ਸੀ, ਤਾਂ ਤੁਸੀਂ ਸਿਰਫ ਉਹਨਾਂ ਰਵਾਇਤੀ ਹਥਿਆਰਾਂ ਦੀ ਹੀ ਵਰਤੋਂ ਕਰਨੀ ਹੈ ਜਿਨ੍ਹਾਂ ਬਾਰੇ ਪਹਿਲਾਂ ਤੋਂ ਹੀ ਦੁਸ਼ਮਣ ਨੂੰ ਪਤਾ ਹੈ, ਜੋ ਆਲਰੇਡੀ ਪ੍ਰੈਸ ਦੀਆਂ ਫੋਟੋਆਂ ਵਗੈਰਾ ਵਿੱਚ ਸਾਹਮਣੇ ਆ ਚੁੱਕੇ ਹਨ। ਇੱਕ ਜੂਨ ਨੂੰ ਤਕਰੀਬਨ ਸੱਤ ਘੰਟੇ ਤੱਕ ਗੋਲਾਬਾਰੀ ਚੱਲਦੀ ਰਹੀ ਤੇ ਇਸ ਗੋਲਾਬਾਰੀ ਵਿੱਚ ਪੱਚੀ ਦੇ ਕਰੀਬ ਸ਼ਰਧਾਲੂ ਤੇ ਲਗਭਗ ਚਾਰ ਜੁਝਾਰੂ ਸਿੰਘ ਸ਼ਹੀਦ ਹੋਏ ਸਨ, ਜਿਨ੍ਹਾਂ ਵਿੱਚ ਬੱਬਰ ਖਾਲਸਾ ਨਾਲ ਸੰਬੰਧ ਰੱਖਣ ਵਾਲੇ ਸਰਦਾਰ ਕੁਲਵੰਤ ਸਿੰਘ ਜਗਾਧਰੀ ਵੀ ਸ਼ਾਮਲ ਸਨ, ਜਿਨ੍ਹਾਂ ਨੂੰ ਆਪਾਂ ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਦੇ ਨਾਮ ਨਾਲ ਜਾਣਦੇ ਹਾਂ। ਨਿਰੰਕਾਰੀ ਕਾਂਡ ਵਿੱਚ ਜਦੋਂ ਜ਼ੁਲਮਾਂ ਦੀ ਹੱਦ ਪਾਰ ਹੋ ਗਈ ਸੀ, ਉਸ ਸਮੇਂ ਭਾਈ ਮਹਿੰਗਾ ਸਿੰਘ ਜੀ ਨੇ ਹਥਿਆਰਬੰਦ।
ਸੰਘਰਸ਼ ਦਾ ਰਾਹ ਚੁਣਿਆ ਸੀ ਤੇ ਗੋਲਾਬਾਰੀ ਦੇ ਸਮੇਂ ਭਾਈ ਮਹਿੰਗਾ ਸਿੰਘ ਜੀ ਵੀ ਬਾਬਾ ਅਟੱਲ ਰਾਏ ਦੀ ਨੌਵੀਂ ਮੰਜ਼ਿਲ ਦੇ ਮੋਰਚਿਆਂ ਵਿੱਚ ਤਾਇਨਾਤ ਸਨ, ਜਦੋਂ ਇੱਕ ਸਰਕਾਰੀ ਗੋਲੀ ਨੇ ਉਹਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ ਤੇ ਇਸ ਜ਼ਖਮੀ ਹਾਲਤ ਵਿੱਚ ਭਾਈ ਮਨਮੋਹਨ ਸਿੰਘ ਜੀ ਫੌਜੀ ਉਹਨਾਂ ਨੂੰ ਆਪਣੀ ਪਿੱਠ ਉੱਤੇ ਲੱਦ ਕੇ ਹੇਠਾਂ ਲਿਆਏ, ਪਰ ਭਾਈ ਮਹਿੰਗਾ ਸਿੰਘ ਜੀ ਇੰਨੇ ਗੰਭੀਰ ਰੂਪ ਨਾਲ ਜ਼ਖਮੀ ਹੋ ਚੁੱਕੇ ਸਨ ਕਿ ਥੋੜ੍ਹੇ ਸਮੇਂ ਬਾਅਦ ਇੱਕ ਜੂਨ ਨੂੰ ਹੀ ਉਹਨਾਂ ਦੀ ਸ਼ਹਾਦਤ ਹੋ ਗਈ। ਹੁਣ ਆਪਾਂ ਵੇਖਦੇ ਹਾਂ ਕਿ ਇੱਕ ਜੂਨ ਨੂੰ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕਿੱਥੇ ਸਨ। ਸੰਤ ਭਿੰਡਰਾਂ ਵਾਲੇ ਲੰਗਰ ਹਾਲ ਦੀ ਛੱਤ ਉੱਤੇ ਸੰਗਤਾਂ ਨਾਲ ਤੇ ਨਾਲ ਦੇ ਸਿੰਘਾਂ ਨਾਲ ਵਿਚਾਰ ਵਟਾਂਦਰਾ ਕਰਕੇ ਹਜੇ ਲੰਗਰ ਛਕਣ ਲਈ ਥੱਲੇ ਉਤਰੇ ਸਨ ਕਿ ਚਾਰੇ ਪਾਸਿਓਂ ਧੂੰਆਂਧਾਰ ਗੋਲਾਬਾਰੀ ਚਾਲੂ ਹੋ ਗਈ। ਸੰਤ ਭਿੰਡਰਾਂ ਵਾਲਿਆਂ ਨੇ ਭਾਈ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਤੇ ਮੌਕੇ 'ਤੇ ਮੌਜੂਦ ਹੋਰ ਖਾਸ-ਖਾਸ ਸਿੰਘਾਂ ਨਾਲ ਸਲਾਹ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਆਉਣ ਦਾ ਫੈਸਲਾ ਕੀਤਾ, ਜਿੱਥੋਂ ਉਹਨਾਂ ਦੀ ਰਿਹਾਇਸ਼ ਹੁੰਦੀ ਸੀ। ਫਿਰ ਇੱਥੇ ਸੰਤਾਂ ਜੀ ਨੇ ਸਿੰਘਾਂ ਨੂੰ ਸੰਬੋਧਨ ਕਰਦੇ ਹੋਏ ਫਰਮਾਇਆ ਕਿ ਸਿੰਘੋ, ਹੁਣ ਸਾਡੀ ਪਰਖ ਦਾ ਸਮਾਂ ਆ ਗਿਆ ਹੈ। ਗੁਰੂ ਘਰ ਦੀ ਸ਼ਾਨ ਆਪਣੀਆਂ ਜਾਨਾਂ ਨਾਲੋਂ ਵੱਧ ਕੀਮਤੀ ਨਹੀਂ ਹੈ। ਇਹ ਜਿਹੜੇ ਸੀਸ ਆਪਾਂ ਮੋਢੇ 'ਤੇ ਚੁੱਕੀ ਤੁਰੇ ਫਿਰਦੇ ਹਾਂ, ਇਹ ਗੁਰੂ ਘਰ ਦੀ ਅਮਾਨਤ ਹੈ। ਕਿਸੇ ਭਾਗਾਂ ਵਾਲੇ ਨੂੰ ਹੀ ਇਹ ਕਰਜ਼ ਚੁਕਾਉਣ ਦਾ ਮੌਕਾ ਮਿਲਦਾ ਹੈ। ਸੋ ਇਸ ਤਰ੍ਹਾਂ ਸੰਤ ਜੀ ਇੱਕ ਜੂਨ ਨੂੰ ਜੁਝਾਰੂ ਸਿੰਘਾਂ ਦਾ ਮੋਰਾਲ ਵਧਾ ਰਹੇ ਸਨ। ਹੁਣ ਗੱਲ ਕਰਦੇ ਹਾਂ ਇੰਗਲੈਂਡ ਤੋਂ ਉਧਾਰੇ ਮੰਗੇ ਜਹਾਜ਼ਾਂ ਰਾਹੀਂ ਸੰਤ ਭਿੰਡਰਾਂ ਵਾਲੇ ਨੂੰ ਅਗਵਾ ਕਰਨ ਦੀ ਸਾਜ਼ਿਸ਼ ਬਾਰੇ, ਜਿਹਦੇ ਬਹੁਤ ਸਾਰੇ ਘੱਟ ਲੋਕ ਜਾਣਦੇ ਹਨ। ਭਾਵੇਂ ਸਰਕਾਰ ਨੇ ਹਮਲੇ ਦਾ ਆਰਡਰ ਤਾਂ ਦੇ ਦਿੱਤਾ ਸੀ, ਪਰ ਇਹ ਫੈਸਲਾ ਉਹਨਾਂ ਨੇ ਕੋਈ ਸੌਖੇ ਸਾਹ ਨਹੀਂ ਸੀ ਲਿਆ। ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਉਹਦੀ ਖਾਸ ਜੁੰਡਲੀ ਨੇ ਮਹੀਨਿਆਂ ਤੱਕ ਕਈ ਜੁਗਤਾਂ ਬਣਾਈਆਂ ਤੇ ਢਾਹੀਆਂ, ਜਿਨ੍ਹਾਂ 'ਚੋਂ ਇੱਕ ਸੀ ਕਿ ਕਿਉਂ ਨਾ ਮੌਕਾ ਵੇਖ ਕੇ ਇੱਕ ਦਮ ਪੈਰਾਸ਼ੂਟ ਰਾਹੀਂ ਬਹੁਤ ਸਾਰੇ ਸਪੈਸ਼ਲ ਕਮਾਂਡੋ ਸ੍ਰੀ ਅਕਾਲ ਤਖਤ ਸਾਹਿਬ ਦੇ ਚਾਰੇ ਪਾਸੇ ਉਤਾਰ ਦਿੱਤੇ ਜਾਣ ਤੇ ਉਤਰਦੇ ਸਾਰ ਹੀ ਉਹ ਬਿਜਲੀ ਦੀ ਤੇਜ਼ੀ ਨਾਲ ਅੰਦਰ ਵੜ ਕੇ ਸੰਤ ਭਿੰਡਰਾਂ ਵਾਲੇ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਨੂੰ ਜਾ ਕੇ ਕਾਬੂ ਕਰ ਲੈਣ। ਨਾ ਕੋਈ ਬੋਲਬਾਲਾ ਹੋਊ ਤੇ ਨਾ ਖੂਨ ਖਰਾਬਾ ਤੇ ਮਿੰਟਾਂ ਸਕਿੰਟਾਂ 'ਚ ਸਾਰੀ ਖੇਡ ਨਿਬੜ ਜਾਵੇ। ਤੇ ਇਹ ਕੋਈ ਐਵੇਂ ਖਿਆਲੀ ਖੀਰ ਨਹੀਂ ਸੀ। ਇਹ ਪਲਾਨ ਨੂੰ ਇੰਪਲੀਮੈਂਟ ਕਰਨ ਲਈ ਬਕਾਇਦਾ ਇੰਗਲੈਂਡ ਦੀ ਰੋਇਲ ਏਅਰ ਫੋਰਸ ਤੋਂ ਮਦਦ ਮੰਗੀ ਗਈ ਤੇ ਉਚੇਚੇ ਤੌਰ 'ਤੇ ਰੋਇਲ ਏਅਰ ਫੋਰਸ ਦਾ ਇੱਕ ਸਪੈਸ਼ਲ ਅਫਸਰ ਸਲਾਹਕਾਰ ਵਜੋਂ ਭਾਰਤ ਬੁਲਾਇਆ ਗਿਆ। ਇੰਗਲੈਂਡ ਸਰਕਾਰ ਦੇ ਲੋੜ ਪੈਣ 'ਤੇ ਰੋਇਲ ਏਅਰ ਫੋਰਸ ਦੇ ਜਹਾਜ਼ ਭੇਜਣ ਦਾ ਵਾਅਦਾ ਵੀ ਕੀਤਾ ਗਿਆ ਤੇ ਸਾਰੀ ਗੱਲਬਾਤ ਪੱਕੀ ਹੋ ਜਾਣ ਤੋਂ ਬਾਅਦ ਪਹਿਲਾਂ ਦੇਹਰਾਦੂਨ ਦੇ ਕੋਲ ਟਕਰਾਤਾ ਨਾਮ ਦੀ ਥਾਂ 'ਤੇ ਤੇ ਫਿਰ ਸਹਾਰਨਪੁਰ ਦੇ ਕੋਲ ਸਸਰਾਰਾ ਦੇ ਜੰਗਲਾਂ ਵਿੱਚ ਬਕਾਇਦਾ ਦਰਬਾਰ ਸਾਹਿਬ ਕੰਪਲੈਕਸ ਦਾ ਮਾਡਲ ਤਿਆਰ ਕਰਕੇ ਸਪੈਸ਼ਲ ਕਮਾਂਡੋਜ਼ ਨੇ ਕਈ ਦਿਨ ਤੱਕ ਸਖਤ ਪ੍ਰੈਕਟਿਸ ਕੀਤੀ, ਪਰ ਅੰਤ ਵਿੱਚ ਸਿੱਟਾ ਇਹ ਨਿਕਲਿਆ ਕਿ ਨਹੀਂ, ਇਸ ਤਰੀਕੇ ਨਾਲ ਗੱਲ ਨਹੀਂ ਬਣਨੀ। ਇਸ ਤੋਂ ਬਾਅਦ ਫਿਰ ਸਾਰੀ ਸਕੀਮ ਨੂੰ ਰਿਜੈਕਟ ਕਰ ਦਿੱਤਾ ਗਿਆ। ਸੋ ਅੰਤ ਵਿੱਚ ਹੁਣ ਸਿੱਧੇ ਫੌਜੀ ਕਾਰਵਾਈ ਦਾ ਹੀ ਬਸ ਇੱਕੋ ਇੱਕ ਰਸਤਾ ਬਚਿਆ ਸੀ। ਪਰ ਇੰਨਾ ਹੈ ਕਿ ਭਾਵੇਂ ਫੌਜੀ ਕਾਰਵਾਈ ਕਰਨ ਦਾ ਫੈਸਲਾ ਤਿੰਨ ਚਾਰ ਮਹੀਨੇ ਪਹਿਲਾਂ ਹੀ ਲੈ ਲਿਆ ਗਿਆ ਸੀ, ਪਰ ਇੰਦਰਾ ਗਾਂਧੀ ਜੁੰਡਲੀ ਦੇ ਬਸ ਚਾਰ ਪੰਜ ਖਾਸ ਮੰਤਰੀਆਂ ਨੂੰ ਛੱਡ ਕੇ ਤਿੰਨ ਜੂਨ ਤੱਕ ਕਿਸੇ ਨੂੰ ਵੀ ਇਸ ਹਮਲੇ ਦੀ ਭਿਣਕ ਤੱਕ ਨਹੀਂ ਸੀ ਲੱਗਣ ਦਿੱਤੀ ਗਈ। ਈਵਨ ਜਿਹੜੇ ਇਨਫੈਂਟਰੀ ਡਿਵੀਜ਼ਨ ਨੂੰ ਜਨਰਲ ਬਰਾੜ ਨੇ ਅੰਮ੍ਰਿਤਸਰ ਪਹੁੰਚਣ ਦਾ ਆਰਡਰ ਦਿੱਤਾ ਸੀ, ਉਹਨਾਂ ਨੂੰ ਵੀ ਅੰਮ੍ਰਿਤਸਰ ਪਹੁੰਚਣ ਤੋਂ ਬਾਅਦ ਹੀ ਇਸ ਹਮਲੇ ਬਾਰੇ ਦੱਸਿਆ ਗਿਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਦੇ ਲੀਡਰਾਂ ਦਾ ਇਸ ਸਮੇਂ ਕੀ ਸਟੈਂਡ ਸੀ। ਅਨੰਦਪੁਰ ਸਾਹਿਬ ਦੇ ਮਤੇ ਦੀਆਂ ਮੰਗਾਂ ਨੂੰ ਮਨਾਉਣ ਲਈ ਅਕਾਲੀ ਦਲ ਦੇ ਸੰਤ ਭਿੰਡਰਾਂਵਾਲਾ ਨੇ ਰਲ ਸੰਤ ਭਿੰਡਰਾਂ ਵਾਲਿਆਂ ਨਾਲ ਰਲ ਕੇ ਧਰਮ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ ਸੀ। ਇਸ ਮੋਰਚੇ ਦੌਰਾਨ ਸੰਤ ਭਿੰਡਰਾਂਵਾਲਾ ਆਵਾਮ ਵਿੱਚ ਬੜੀ ਹੀ ਤੇਜ਼ੀ ਨਾਲ ਇੱਕ ਸੱਚੇ ਸੁੱਚੇ ਤੇ ਹਰਮਨ ਪਿਆਰੇ ਆਗੂ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਏ, ਪਰ ਉਹਨਾਂ ਦੇ ਇਸ ਉਭਾਰ ਕਰਕੇ ਅਕਾਲੀ ਦਲ ਦੇ ਆਗੂ ਉਹਨਾਂ ਤੋਂ ਬਹੁਤਾ ਹੀ ਪਿਛੜ ਕੇ ਰਹਿ ਗਏ। ਉਹਨਾਂ ਦਾ ਸਭ ਕੁਝ ਇਸ ਮੋਰਚੇ 'ਤੇ ਟਿਕਿਆ ਹੋਇਆ ਸੀ। ਅਕਾਲੀ ਆਗੂਆਂ ਨੂੰ ਵਿਕਣ ਲੱਗ ਦਿਖਣ ਲੱਗ ਪਿਆ ਸੀ ਕਿ ਜੇ ਇਹਨਾਂ ਮੰਗਾਂ ਨੂੰ ਲੈ ਕੇ ਸਰਕਾਰ ਨਾਲ ਛੇਤੀ ਕਿਤੇ ਕੋਈ ਸਮਝੌਤਾ ਨਾ ਹੋਇਆ ਤਾਂ ਉਹਨਾਂ ਦੀ ਤਾਂ ਹੋਂਦ ਹੀ ਖਤਮ ਹੋ ਜਾਊਗੀ। ਸੂਬੇ 'ਚ ਦਿਨੋਂ ਦਿਨ ਵੱਧਦੀਆਂ ਬੀ ਐਸ ਐਫ ਤੇ ਸੀ ਆਰ ਪੀ ਐਫ ਦੀਆਂ ਪਲਟਣਾਂ ਦੀ ਆਮਦ ਕਿਸੇ ਵੱਡੀ ਹਿਲਜੁਲ ਵੱਲ ਇਸ਼ਾਰਾ ਕਰ ਰਹੀ ਸੀ। ਇਸ ਲਈ ਅਕਾਲੀ ਦਲ ਸਰਕਾਰ ਨਾਲ ਕਿਸੇ ਵੀ ਤਰ੍ਹਾਂ ਸਮਝੌਤਾ ਕਰਨ ਲਈ ਉਤਾਵਲਾ ਪੈ ਰਿਹਾ ਸੀ। ਉੱਧਰੋਂ ਸੈਂਟਰ ਸਰਕਾਰ ਵੀ ਹਮਲੇ ਤੋਂ ਪਹਿਲਾਂ ਕਿਸੇ ਤਰ੍ਹਾਂ ਅਕਾਲੀ ਹਮਲੇ ਤੋਂ ਪਹਿਲਾਂ ਕਿਸ ਤਰ੍ਹਾਂ ਨਾਲ ਸਮਝੌਤਾ ਕਰਕੇ ਇਹਨਾਂ ਨੂੰ ਸੰਤ ਭਿੰਡਰਾਂ ਵਾਲਿਆਂ ਨਾਲੋਂ ਤੋੜਨਾ ਚਾਹੁੰਦੀ ਸੀ। ਕਾਹਲੀਆਂ ਪੈਂਦੀਆਂ ਦੋਵੇਂ ਧਿਰਾਂ ਨੇ ਉਤਾਵਲੇ, ਅੰਦਾਜ਼ਾ ਇੱਥੇ ਹੀ ਲਾਇਆ ਜਾ ਸਕਦਾ ਹੈ ਕਿ ਚੌਵੀ ਜਨਵਰੀ ਤੋਂ ਲੈ ਕੇ ਛੱਬੀ ਮਈ ਤੱਕ ਇਹਨਾਂ ਦੋਵਾਂ ਧਿਰਾਂ ਦੀਆਂ ਪਤਾ ਨਹੀਂ ਕਿੰਨੀਆਂ ਹੀ ਮੀਟਿੰਗਾਂ ਹੋ ਚੁੱਕੀਆਂ ਸਨ। ਇੱਥੋਂ ਤੱਕ ਕਿ ਵਿਪਕਸ਼ੀ ਪਾਰਟੀਆਂ ਨੂੰ ਵੀ ਸਮਝੌਤਾ ਕਰਾਉਣ ਲਈ ਤੀਜੀ ਧਿਰ ਦੇ ਰੂਪ ਵਿੱਚ ਸ਼ਾਮਲ ਕੀਤਾ ਗਿਆ ਤੇ ਜਿਹੜੀਆਂ ਚੋਰ ਮੀਟਿੰਗਾਂ ਹੋਈਆਂ ਕਿ ਕਦੀ ਬਾਦਲ ਜਾ ਕੇ ਤੇ ਕਦੀ ਡੇਰਾ ਜਾ ਕੇ, ਉਹਨਾਂ ਦੀ ਤਾਂ ਕੋਈ ਗਿਣਤੀ ਹੀ ਨਹੀਂ। ਛੱਬੀ ਮਈ ਨੂੰ ਜਿਹੜੀ ਅਖੀਰਲੀ ਮੀਟਿੰਗ ਹੋਈ, ਉਹਦੇ 'ਚ ਤਾਂ ਲੱਗਦਾ ਸੀ ਕਿ ਜਿਵੇਂ ਗੱਲ ਬਣ ਹੀ ਗਈ ਹੈ, ਸਭ ਸਹਿਮਤ ਹੋ ਗਏ, ਕਾਗਜ਼ ਤਿਆਰ ਹੋ ਗਏ, ਪਰ ਅੰਤ ਵਿੱਚ ਇੰਦਰਾ ਗਾਂਧੀ ਨੇ ਸਾਈਨ ਕਰਨ ਤੋਂ ਨਾਂਹ ਕਰ ਦਿੱਤੀ। ਉਹਨੂੰ ਸਮਝੌਤੇ ਦੀਆਂ ਸ਼ਰਤਾਂ ਪਸੰਦ ਨਹੀਂ ਸੀ ਆਈਆਂ। ਇਸ ਤੋਂ ਚਾਰ ਪੰਜ ਦਿਨ ਬਾਅਦ ਤਾਂ ਫਿਰ ਆਪਰੇਸ਼ਨ ਬਲੂ ਸਟਾਰ ਸ਼ੁਰੂ ਹੀ ਹੋ ਗਿਆ। ਸ਼ਾਇਦ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਕਿ ਇਹਨਾਂ ਦਾ ਧਿਰਾਂ ਦਾ ਸਮਝੌਤਾ ਹੋਵੇ। ਸੋ ਇਹ ਸੀ ਇੱਕ ਜੂਨ ਉੱਨੀ ਸੌ ਚੁਰਾਸੀ ਤੇ ਉਸ ਤੋਂ ਪਹਿਲਾਂ ਦਾ ਇਤਿਹਾਸ। ਕੌਮਾਂ ਘੱਲੂਘਾਰਿਆਂ ਵਿੱਚ ਨਹੀਂ ਮੁੱਕਦੀਆਂ, ਘੱਲੂਘਾਰੇ ਭੁੱਲ ਜਾਣ ਨਾਲ ਮੁੱਕਦੀਆਂ ਹਨ। ਸੋ ਸਾਡੀ ਨਵੀਂ ਪੀੜ੍ਹੀ, ਜਿਨ੍ਹਾਂ ਨੂੰ ਇਹ ਵਧੀਕੀਆਂ ਬਾਰੇ ਪਤਾ ਨਹੀਂ, ਇਹ ਵੀਡੀਓ ਸ਼ੇਅਰ ਕਰਕੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਸਾਡੇ ਅਗਲੇ ਬੱਚਿਆਂ ਤੱਕ, ਸਾਡੀ ਅਗਲੀ ਪੀੜ੍ਹੀ ਤੱਕ ਇਤਿਹਾਸ ਪਹੁੰਚਾਇਆ ਜਾਵੇ। ਅਗਲੇ ਦਿਨਾਂ ਦਾ ਇਤਿਹਾਸ ਛੇਤੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।